ਸਰ, ਕੀ ਕਹਾਣੀ ਹੈ? ਅਦਨਾਨ ਅਲੀ ਨਾਮ ਦਾ ਇਹ ਵਿਅਕਤੀ ਜਿਹਨੇ ਸੋਸ਼ਲ ਮੀਡੀਆ ਤੇ ਕੱਲ ਇੱਕ ਵੀਡੀਓ ਪਾਈ ਹੈ, ਪੋਸਟ ਕੀਤੀ ਵੀ ਮੇਰੀ ਹੈਲਪ ਕੀਤੀ ਜਾਵੇ ਔਰ ਲੜਾਈ ਝਗੜੇ ਦਾ ਵੀ ਹੋਇਆ, ਤੁਸੀਂ ਮੌਕੇ ਤੇ ਪਹੁੰਚੇ ਹੋ।
ਜੀ,
ਸਰ, ਕੀ ਕਹਾਣੀ ਹੈ?
ਜੀ। ਕੱਲ ਅਦਨਾਨ ਅਲੀ ਪੁੱਤਰ ਸ਼੍ਰੀ ਸਰਸਾਰ ਅਲੀ, ਜਿਹੜੇ ਬੇਸਿਕਲੀ ਬੈਂਕ ਕਲੋਨੀ ਪਟਿਆਲਾ ਦੇ ਰਹਿਣ ਵਾਲੇ ਨੇ, ਇਹਨਾਂ ਨੇ ਇਤਲਾਹ ਦਿੱਤੀ ਸਾਨੂੰ ਕਿ ਅ, ਇਤਲਾਹ ਮਸੂਲ ਹੋਈ ਹਸਪੀਟਲ ਤੋਂ ਵੀ ਇਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਇਹ ਦਾਖਲ ਹਸਪੀਟਲ ਨੇ। ਇਸ ਸੰਬੰਧ ਵਿੱਚ ਮੌਕੇ ਤੇ ਅ, ਪੁਲਿਸ ਨੇ ਪੁੱਜ ਕੇ ਉਹਨਾਂ ਦੀ ਸਟੇਟਮੈਂਟ ਲਈ, ਜਿਨ੍ਹਾਂ ਨੇ ਦੱਸਿਆ ਕਿ ਉਹ ਕੱਲ ਕਰੀਬ ਇੱਕ ਡੇਢ ਵਜੇ ਪ੍ਰੇਮਲਤਾ ਹਸਪੀਟਲ ਦੇ ਕੋਲ ਇੱਕ ਟਾਈਪਿਸਟ ਦੀ ਦੁਕਾਨ ਤੇ ਕੋਈ ਐਪਲੀਕੇਸ਼ਨ ਟਾਈਪ ਕਰਾ ਰਹੇ ਸੀ ਤੇ ਉਹਨਾਂ ਤੇ ਕੁਝ ਬੰਦਿਆਂ ਨੇ ਹਮਲਾ ਕਰਤਾ, ਜਿਸ ਦੇ ਸੰਬੰਧ ਵਿੱਚ ਅਸੀਂ ਉਹਨਾਂ ਦੀ ਜਿਹੜੀ ਸਟੇਟਮੈਂਟ ਜਿਹੜੀ ਉਹਨਾਂ ਨੇ ਲਿਖਾਈ, ਹੂਬਹੂ ਲਿਖ ਕੇ ਐਮਐਲਆਰ ਹਾਸਲ ਕੀਤੀ ਹਸਪੀਟਲ ਤੋਂ। ਐਮਐਲਆਰ ਦੇ ਮੁਤਾਬਕ ਤੇ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜਿਹੜੀ ਹੈ ਐਫ ਆਈ ਆਰ ਦਰਜ ਰਜਿਸਟਰ ਕੀਤੀ ਤੇ ਮੁਕੱਦਮਾ ਨੰਬਰ ਤਰਾਨਵੇਂ ਮਿਤੀ ਸਤਾਰਾਂ ਸੱਤ ਚੌਵੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਇੱਕ ਤਿੰਨ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀਐਨਐਸ, ਜਿਹੜੀਆਂ ਪੁਰਾਣੀਆਂ ਆਪਣੀਆਂ ਸੈਕਸ਼ਨਾਂ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਵਗੈਰਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ। ਮੁੱਖ ਅਫਸਰ ਸਾਡੇ ਸ਼੍ਰੀ ਸੁਰਿੰਦਰ ਕੁਮਾਰ ਜੀ ਮੌਕੇ ਤੇ ਪੁੱਜੇ। ਸਾਰੇ ਹਾਲਾਤ ਜਿਹੜੇ ਹੈ ਉਹਨਾਂ ਤੋਂ ਜਾਣੂ ਹੋ ਕੇ ਤਿੰਨ ਜਿਹੜੇ ਵਿਅਕਤੀ ਹੈ ਉਹਨਾਂ ਨੂੰ ਅਸੀਂ ਇਸ ਮੁਕੱਦਮਾ ਵਿੱਚ ਗ੍ਰਿਫਤਾਰ ਤਸੱਬਰ ਕੀਤਾ ਹੈ। ਟੋਟਲ ਪੰਜ ਜਣਿਆਂ ਦੇ ਖਿਲਾਫ ਉਹਨਾਂ ਨੇ ਬਾਈ ਨੇਮ ਲਿਖਾਇਆ ਸੀ ਤੇ ਨਾਲ ਜਿਹੜੇ ਦਸ ਪੰਦਰਾਂ ਉਹਨਾਂ ਨੇ ਅਣਪਛਾਤੇ ਵਿਅਕਤੀਆਂ ਬਾਰੇ ਗੱਲ ਕੀਤੀ ਹੈ। ਸੋ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਜੋ ਵੀ ਕੋਈ ਬੰਦਾ ਹੋਰ ਵੀ ਜਿਹੜੀ ਸਾਡੀ ਤਫਤੀਸ਼ ਦੇ ਦੌਰਾਨ ਜੋ ਵੀ ਗੱਲ ਸਾਹਮਣੇ ਆਏਗੀ, ਉਹਦੇ ਮੁਤਾਬਕ ਜਿਹੜੀ ਹੈਗੀ ਅਸੀਂ ਕਾਰਵਾਈ ਲਿਆਵਾਂਗੇ। ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਉਹਨਾਂ ਦੀ ਜਿਹੜੀ ਵੀ ਮੈਡੀਕਲ ਉਹਨਾਂ ਨੇ, ਜੇ ਉਹਨਾਂ ਦਾ ਕੋਈ ਵੀ ਕੋਈ ਐਕਸ-ਰੇ ਹੋਇਆ ਹੈ, ਕੋਈ ਐਮ ਆਰ ਆਈ ਹੋਈ ਹੈ, ਉਹਦੇ ਮੁਤਾਬਕ ਜੇ ਕੋਈ ਅ, ਮਤਲਬ ਜਿਹੋ ਜਿਹੀ ਰਿਪੋਰਟ ਆਉਂਦੀ ਹੈ, ਉਹਦੇ ਮੁਤਾਬਕ ਅਸੀਂ ਸੈਕਸ਼ਨ ਦਾ ਵਾਧਾ ਘਾਟਾ ਵੀ ਕਰਾਂਗੇ।
ਵਾਧਾ। ਸਰ, ਕੋਈ ਆਪਸੀ ਰੰਜਿਸ਼ ਹੈ ਇਹਨਾਂ ਦੀ ਆਪਸ?
ਇਹ ਜਿਹੜੀ ਹੁਣ ਤੱਕ ਦੀ ਤਫਤੀਸ਼ ਸਾਹਮਣੇ ਆਈ ਹੈ, ਕੋਈ ਇਹਨਾਂ ਨੇ ਕੋਈ ਆਪਣੀ ਜਿਹੜੇ ਸਾਡੇ ਮਦਈ ਨੇ ਅਦਨਾਨ ਅਲੀ ਜੀ, ਉਹਨਾਂ ਨੇ ਕੋਈ ਟਾਈਗਰ ਫੋਰਸ ਵਗੈਰਾ ਨਾਂ ਦੀ ਕੋਈ ਸੰਸਥਾ ਬਣਾਈ ਹੋਈ ਹੈ, ਜਿਹਦੇ ਤੇ ਫੇਸਬੁੱਕ ਤੇ ਕੋਈ ਜਿਹੜਾ ਕੋਈ ਇਹਨਾਂ ਨੇ ਲਿਖਿਆ ਲੁਖਿਆ, ਕੋਈ ਜਿਹਦੇ ਸੰਬੰਧ ਵਿੱਚ ਇਹਨਾਂ ਦਾ ਕੋਈ ਰੌਲਾ ਪਿਆ ਹੈ। ਅਸੀਂ ਉਸ ਚੀਜ਼ ਨੂੰ ਡੂੰਘਾਈ 'ਚ ਦੇਖ ਰਹੇ ਹਾਂ ਕਿ ਕਿਸ ਪੱਖ ਤੇ ਗਲਤੀ ਹੈ, ਪਰੰਤੂ ਕਾਨੂੰਨ ਨੂੰ ਹੱਥ ਵਿੱਚ ਲੈਣਾ ਜਿਹੜਾ ਬਿਲਕੁਲ ਗਲਤ ਹੈ, ਉਹਦੀ ਮੈਂ ਪੁਰਜੋਰ ਨਿੰਦਾ ਕਰਦਾ। ਤੇ ਜੇਕਰ ਕੋਈ ਗੱਲ ਸੀਗੀ ਤਾਂ ਉਹ ਪ੍ਰਸ਼ਾਸਨ ਤੇ ਪੁਲਿਸ ਦੇ ਧਿਆਨ 'ਚ ਲੈਣੀ ਚਾਹੀਦੀ ਸੀ ਤਾਂ ਕਿ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਦੇ। ਐਦਾਂ ਕਾਨੂੰਨ ਨੂੰ ਹੱਥ 'ਚ ਲੈਣਾ ਜਿਹੜਾ ਹੈਗਾ ਕਿਸੇ ਵਾਸਤੇ ਵੀ ਮਾੜੀ ਗੱਲ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਸਾਰੇ ਬੰਦਿਆਂ ਨੂੰ ਸਖਤ ਤਾੜਨਾ ਕਰਦਾ ਕਿ ਮਲੇਰਕੋਟਲਾ ਦੇ ਅੰਦਰ ਕੋਈ ਵੀ ਵਿਅਕਤੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਨਾ ਕਰੇ, ਉਹਨੂੰ ਜਿਹੜਾ ਨਹੀਂ ਤਾਂ ਆਪਣੇ ਅੰਜਾਮ ਭੁਗਤਣ ਲਈ ਉਹ ਤਿਆਰ ਰਹੇ।
ਦੂਜੀ ਪਾਰਟੀ ਦਾ ਬੰਦਾ ਵੀ ਕੋਈ ਫੱਟੜ ਹੋਇਆ ਜੀ ਦਾ ਐਮਐਲਆਰ ਕੱਟੀ?
ਜੀ, ਅ, ਸਾਨੂੰ ਇਤਲਾਹ ਹੀ ਹੈ ਕਿ ਮੁਹੰਮਦ ਉਸਮਾਨ ਉਰਫ ਲਾਲਾ ਜਿਹੜਾ ਉਹ ਵੀ ਜਿਹੜੇ ਦਾਖਲ ਹੋਏ ਨੇ, ਅਸੀਂ ਉਹਨਾਂ ਦੀ ਵੀ ਸਟੇਟਮੈਂਟ ਲਈ ਹੈ। ਉਹਨਾਂ ਦੀ ਸਟੇਟਮੈਂਟ ਦੇ ਵਿੱਚ ਜੋ ਗੱਲ ਸਾਹਮਣੇ ਆਏਗੀ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਸਰ, ਦੂਸਰੀ ਪਾਰਟੀ ਵੱਲੋਂ ਕਿੰਨੇ ਇੰਜਰਡ ਨੇ?
ਇੱਕ ਬੰਦੇ ਦਾ ਹੀ ਸਾਨੂੰ ਹਾਲੇ ਪਤਾ ਲੱਗਿਆ, ਉਹਦੀ ਜਿਹੜੀ ਇਨਫੋਰਮੇਸ਼ਨ ਆਈ ਹੈ, ਤੇ ਬਾਕੀ ਬਿਆਨ ਲਿਖ ਕੇ ਜਿਹੜੀ ਕਾਰਵਾਈ ਜਿਹੜੀ ਉਹਦੀ ਵੀ ਚੱਲ ਰਹੀ
ਸਰ, ਇਸ ਸੰਬੰਧ 'ਚ ਕੋਈ ਪਹਿਲਾਂ ਵੀ ਮੇਰੇ ਖਿਆਲ ਦੇ ਬੀਜੇਪੀ ਵੱਲੋਂ ਕੋਈ ਅਮ, ਅਦਨਾਨ ਦੇ ਖਿਲਾਫ ਕੋਈ ਆਈ ਹੋਈ ਹੈ ਲੈਟਰ?
ਐਪਲੀਕੇਸ਼ਨ? ਹਾਂਜੀ, ਜ਼ਰੂਰ, ਸਾਡੇ ਕੋਲ ਇੱਕ ਐਪਲੀਕੇਸ਼ਨ ਹੈ।
ਉਹ ਤਫਤੀਸ਼ ਕੀ ਹੈ?
ਅਸੀਂ ਲੋਕਲ ਜਿਹੜੀ ਅ, ਇੱਕ ਐਪਲੀਕੇਸ਼ਨ ਜਿਹੜੀ ਹੈ ਬੀਜੇਪੀ ਦੇ ਇੱਕ ਹੈਗੇ ਨੇ ਜਨਰਲ ਸੈਕਟਰੀ ਨੇ ਮਿਸਟਰ ਜ਼ਖਮੀ, ਉਹਨਾਂ ਵੱਲੋਂ ਐਪਲੀਕੇਸ਼ਨ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਦਿੱਤੀ, ਜਿਹੜੀ ਮੇਰੇ ਕੋਲ ਪਹੁੰਚ ਚੁੱਕੀ ਹੈ। ਉਹਦੇ ਵਿੱਚ ਵੀ ਅਸੀਂ ਜਿਹੜੀ ਪੜਤਾਲ ਅਮਲ ਚ ਲਿਆ ਰਹੇ ਹਾਂ।
ਤੇ ਸਰ, ਤੁਹਾਡੀ ਤਫਤੀਸ਼ 'ਚ ਕੋਈ ਧਾਰਮਿਕ ਮੁੱਦਾ ਤਾਂ ਨਹੀਂ ਜੀ ਇਸ ਦੇ ਵਿੱਚ ਸਾਹਮਣੇ?
ਨਹੀਂ ਨਹੀਂ, ਇਹਦੇ ਵਿੱਚ ਮੈਂ ਬਿਲਕੁਲ ਸਪਸ਼ਟ ਕਰਨਾ ਚਾਹੁੰਦਾ, ਇਹ 'ਚ ਕੋਈ ਕੋਈ ਧਰਮ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹ ਜਾਤੀ ਜਿਹੜੀ ਹੈ ਇਹਨਾਂ ਦੀ ਜਾਤੀ ਝਗੜਾ ਹੈ, ਜੋ ਇੱਕ ਦੂਜੇ ਦੇ ਖਿਲਾਫ ਜਿਹੜੀਆਂ ਇਹ ਫੇਸਬੁੱਕ ਤੇ ਗੱਲਾਂ ਕਰਦੇ ਆ, ਤਾਂ ਉਹਦੇ ਕਰਕੇ ਇਹ ਜਿਹੜਾ ਝਗੜਾ ਉਤਪੰਨ ਹੋਇਆ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧਾਰਮਿਕ ਮੁੱਦਾ ਨਹੀਂ ਹੈ।
ਨਹੀਂ, ਇਹ ਜਿਹੜੀ ਅੰਕੁਸ਼ ਜ਼ਖਮੀ ਵੱਲੋਂ ਦਰਖਾਸਤ ਆਈ ਹੈ ਐਸਐਸਪੀ ਤੋਂ, ਕੋਈ ਪਹਿਲਾਂ ਵੀ ਆਈ ਹੋਈ ਹੈ।
ਸਰ, ਜਿਹੜੀ ਅੰਕੂ ਜ਼ਖਮੀ ਦੀ ਦਰਖਾਸਤ ਆ, ਉਹ ਕੀ ਹੈ?
ਇਹਦਾ ਮਤਲਬ ਅਦਨਾਨ ਅਲੀ ਪਹਿਲਾਂ ਵੀ ਕੁਝ ਇਦਾਂ ਦੀ ਗੱਲਾਂ ਕਰ ਰਹੇ ਜਿਹਦੇ ਕਰਕੇ।
ਉਹ ਅਸੀਂ ਜਿਹੜੀ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ, ਅਸੀਂ ਉਸ ਸੰਬੰਧ ਵਿੱਚ ਪੜਤਾਲ ਸ਼ੁਰੂ ਕੀਤੀ ਹੈ। ਅਸੀਂ ਉਹਨਾਂ 'ਚ ਸਟੇਟਮੈਂਟਾਂ ਜਿਹੜੀਆਂ ਦਰਜ ਕਰਾ ਰਹੇ ਕਰ ਰਹੇ ਹਾਂ। ਉਹ ਵੀ ਤਾਂ ਜਿਹੜੀ ਹੈਗੀ ਹੈ, ਉਹ ਮੈਂ ਪਰਸਨਲ ਤੌਰ ਤੇ ਮਾਨਯੋਗ ਐਸਐਸਪੀ ਸਾਹਿਬ ਨੇ ਮੈਨੂੰ ਮਾਰਕ ਕੀਤੀ, ਮੈਂ ਖੁਦ ਉਹਦੀ ਜਿਹੜੀ ਪੜਤਾਲ ਅਮਲ 'ਚ ਲਿਆ ਰਿਹਾ।
ਸਰ, ਉਸ ਦਰ- ਦਰਖਾਸਤ 'ਚ ਕੀ ਦੋਸ਼ ਕੀ ਲਾਏ ਨੇ?
ਉਹਦੇ ਵਿੱਚ ਇਹਨਾਂ ਨੇ ਇਹੀ ਕਿਹਾ ਕਿ ਕੁਝ ਇਹੋ ਜਿਹੀਆਂ ਗੱਲਾਂ ਉਹਨਾਂ ਨੇ ਫੇਸਬੁੱਕ ਤੇ ਕੀਤੀਆਂ ਹੈ ਵੀ ਜਿਹਦੇ ਨਾਲ ਸਾਡੇ ਧਾਰਮਿਕ ਤੌਰ ਤੇ ਸਾਨੂੰ ਠੇਸ ਪੁੱਜੀ ਹੈ, ਤੇ ਉਹ ਅਸੀਂ ਕਰ ਰਹੇ ਹਾਂ ਪੜਤਾਲ।